ਮੰਡੀ ਦਾ ਬੀਡੀਓ ਮੁਰਦਾਬਾਦ! ਮੁਰਦਾਬਾਦ! ਗਰੀਬਾਂ ਦਾ ਹੱਕ ਮਾਰਨ ਵਾਲਾ ਬੀਡੀਓ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਇੱਥੋਂ ਦਾ ਘਟੀਆ ਪ੍ਰਸ਼ਾਸਨ ਮੁਰਦਾਬਾਦ! ਨਰੇਗਾ ਕਾਮਿਆਂ ਦਾ ਹੱਕ ਮਾਰਨ ਵਾਲਾ ਪ੍ਰਸ਼ਾਸਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਇੱਥੋਂ ਦਾ ਘਟੀਆ ਪ੍ਰਸ਼ਾਸਨ ਮੁਰਦਾਬਾਦ! ਨਰੇਗਾ ਕਾਮਿਆਂ ਦਾ ਹੱਕ ਖਾਣ ਵਾਲਾ ਪ੍ਰਸ਼ਾਸਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਇੱਥੋਂ ਦਾ ਘਟੀਆ ਪ੍ਰਸ਼ਾਸਨ ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ! ਸਰਕਾਰ ਮੁਰਦਾਬਾਦ! ਘਟੀਆ ਪ੍ਰਸ਼ਾਸਨ ਮੁਰਦਾਬਾਦ! ਗਰੀਬਾਂ ਦਾ ਹੱਕ ਖਾਣ ਵਾਲਾ ਪ੍ਰਸ਼ਾਸਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਇੱਥੋਂ ਦਾ ਘਟੀਆ ਪ੍ਰਸ਼ਾਸਨ ਮੁਰਦਾਬਾਦ! ਗਰੀਬਾਂ ਦੀ ਆਵਾਜ਼ ਨਾ ਸੁਣਨ ਵਾਲਾ ਪ੍ਰਸ਼ਾਸਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਘਟੀਆ ਪ੍ਰਸ਼ਾਸਨ ਮੁਰਦਾਬਾਦ! ਨਰੇਗਾ ਕਾਮੇ ਦਾ ਹੱਕ ਮਾਰਨ ਵਾਲਾ ਮੁਰਦਾਬਾਦ!
ਬਾਲ ਕ੍ਰਿਸ਼ਨ ਬਾਂਸਲ ਜੀ। ਇਹ ਵੀਰ ਜੀ, ਮਸਲਾ ਇਹ ਹੈ ਵੀ ਜੋ ਇਹ ਹੈਗਾ ਸੰਗਤ ਖੁਰਦ ਦਾ, ਇਕੱਲੇ ਦਾ ਪਿੰਡ ਦਾ ਨਹੀਂ ਮਸਲਾ ਹੈ, ਇਹ ਮਸਲੇ ਚਾਰ ਪੰਜ ਪਿੰਡਾਂ ਦੇ ਹੈ। ਇਹ ਇਲੈਕਸ਼ਨਾਂ ਤੋਂ ਬਾਅਦ ਇਹਨਾਂ ਨੇ ਕੁਝ ਕੁ ਬੰਦਿਆਂ ਦੇ ਕੰਮ ਕੱਢ ਤੇ ਬਾਕੀਆਂ ਦੇ ਕੰਮ ਨਹੀਂ ਕੱਢੇ। ਕੁਝ ਥਾਵਾਂ ਤੇ ਮੇਟ ਬਦਲ ਰਹੇ ਹੈ, ਜੋ ਕਿ ਸਹੀ ਨਹੀਂ ਹੈਗੇ। ਜੋ ਪੁਰਾਣੇ ਮੇਟ ਹੈ, ਉਹਨਾਂ ਨੂੰ ਸਾਵਿਆਂ ਨੂੰ ਰੱਖਿਆ ਜਾਵੇ ਅਤੇ ਇਹਨਾਂ ਨੂੰ ਪੂਰਾ 100 ਦਿਨ ਦਾ ਰੁਜ਼ਗਾਰ ਦਿੱਤਾ ਜਾਵੇ। ਹੁਣ ਵੀ ਸੰਗਤ ਖੁਰਦ ਦੇ ਵਿੱਚ ਸਿਰਫ 20 ਬੰਦਿਆਂ ਦਾ ਇਹਨਾਂ ਨੇ ਮਸਟੋਲ ਕੱਢਤਾ ਤੇ ਉੱਥੇ ਜਿਹੜੀ ਹੈਗਾ ਮੇਟ ਹੈ, ਉਹ ਵੀ ਚੇਂਜ ਕਰਿਆ ਗਿਆ, ਜੋ ਕਿ ਇਹਨਾਂ ਨੂੰ ਮਨਜ਼ੂਰ ਨਹੀਂ ਹੈਗਾ। ਇਸੇ ਤਰ੍ਹਾਂ ਗਾਟ ਵਾਲੀ ਹੈ, ਸਿੰਗੋ ਹੈ, ਬਹਿਮਣ ਹੈ, ਕਈ ਪਿੰਡਾਂ ਦੇ ਵਿੱਚ ਇਹਨਾਂ ਨੇ ਇਹ ਮੇਟ ਬਦਲੇ ਹੈਗੇ, ਜੋ ਕਿ ਲੋਕ ਇਹ ਨਹੀਂ ਚਾਹੁੰਦੇ ਵੀ ਇਹ ਮੇਟ ਬਦਲਣ। ਤਾਂ ਇਸ ਕਰਕੇ ਇਹ ਧਰਨਾ ਧਰਿਆ ਗਿਆ ਹੈਗਾ। ਅੱਜ ਕੱਲੇ ਸੰਗਤ ਖੁਰਦ ਦੇ ਹੀ ਬੰਦੇ ਆਏ ਆ, ਸੁਬਾਹ ਮੀਂਹ ਪੈਣ ਲੱਗ ਗਿਆ ਤੇ ਦੂਜੇ ਪਿੰਡਾਂ ਨੇ ਵੀ ਆਉਣਾ ਸੀ। ਹੋ ਸਕਦਾ ਉਹ ਘੰਟੇ ਅੱਧੇ ਘੰਟੇ ਦੇ ਵਿੱਚ ਇੱਥੇ ਸਾਰੇ ਹਾਜ਼ਰ ਹੋ ਜਾਣ। ਤੇ ਇਹ ਜਿਹੜਾ ਹੈਗਾ ਗਾ ਸਾਡਾ ਧਰਨਾ ਹੈਗਾ, ਓਨਾ ਚਿਰ ਜਾਰੀ ਰਹੂਗਾ ਜਿੰਨਾ ਚਿਰ 100 ਦਿਨ ਦਾ ਪੂਰਾ ਰੁਜ਼ਗਾਰ ਨਹੀਂ ਮਿਲਦਾ ਅਤੇ ਬੰਦਿਆਂ ਨੂੰ ਸਹੀ ਤੌਰ ਤੇ ਸਾਵੇਂ ਮੇਟ ਨਹੀਂ ਰੱਖੇ ਜਾਂਦੇ ਤੇ ਪੂਰੇ ਮਸਟੋਲ ਨਹੀਂ ਕੱਢੇ ਜਾਂਦੇ।
ਸਰਬਜੀਤ ਕੌਰ। ਸਰ, ਮਾਮਲਾ ਹੈ ਸਾਡਾ, ਸਾਡਾ ਪਿੰਡ ਸੰਗਤ ਖੁਰਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਤਲਵੰਡੀ ਸਾਬੋ। ਸਾਡਾ ਨਰੇਗਾ ਵਾਲਿਆਂ ਦਾ, ਗਰੀਬਾਂ ਦਾ ਇਹ ਮਸਲਾ ਜੀ, ਅਸੀਂ ਤਾਂ ਘਿਰਾਓ ਕੀਤਾ ਬੀਡੀਓ ਦਫ਼ਤਰ ਦਾ ਵੀ ਅਸੀਂ ਅੱਜ ਤੋਂ 20 ਦਿਨ ਹੋ ਗਏ ਇਹਨਾਂ ਦੀਆਂ ਮਿੰਨਤਾਂ ਕਰਦਿਆਂ ਨੂੰ ਵੀ ਸਾਡਾ ਰੁਜ਼ਗਾਰ ਚਲਾਓ। ਪਹਿਲਾਂ ਸੀ ਜੀ ਚੋਣ ਜਾਬਤਾ ਲੱਗਿਆ ਸਾਡਾ, ਉਦੋਂ ਨਹੀਂ ਕੰਮ ਚੱਲਿਆ 31 ਮਾਰਚ ਤੋਂ ਬਾਅਦ। ਉਸ ਤੋਂ ਬਾਅਦ ਜੇ ਸਾਡਾ ਹੁਣ ਕੰਮ ਚੱਲਣਾ ਸੀ ਤੇ ਸਾਡਾ ਬੀਡੀਓ ਨੇ ਤੇ ਪ੍ਰਸ਼ਾਸਨ ਨੇ ਸਾਡਾ ਕਹਿ ਕੇ ਸਾਨੂੰ ਵੋਟਾਂ ਦਾ ਕੋਈ ਰੰਗ ਬਣਾ ਕੇ ਇਹਨਾਂ ਨੇ ਢੰਗ ਤੇ ਇਹਨਾਂ ਨੇ ਸਾਡੇ ਮਸਟੋਲ ਕੱਢ ਕੇ ਨਹੀਂ ਦਿੱਤੇ ਜੀ, ਸਾਡਾ ਕੰਮ ਰੋਕਿਆ ਤੇ ਅਸੀਂ ਪਰੇਸ਼ਾਨ ਆ ਇਸ ਗੱਲ ਤੋਂ। ਅਸੀਂ ਗਰੀਬ ਕਿੱਧਰ ਜਾਗੇ? ਸਾਡਾ ਸੰਵਿਧਾਨ ਦੇ ਵਿੱਚ ਕੰਮ ਲਾਗੂ ਆ ਜੀ, ਲਿਖਿਆ ਸੈਂਟਰ ਵੱਲੋਂ, ਰੁਜ਼ਗਾਰ ਸਾਨੂੰ ਮਿਲਿਆ 100 ਦਿਨ ਦਾ, ਸਾਨੂੰ ਇਹ 100 ਦਿਨ ਦਾ ਹੱਕ ਨਹੀਂ ਦੇ ਰਹੇ ਜੀ। ਸਾਡਾ 20 ਬੰਦਿਆਂ ਦਾ ਮਸਟੋਲ ਕੱਢਤਾ, ਬਾਕੀ ਬੰਦੇ ਅਸੀਂ 300 ਘਰੇ ਬੈਠੇ ਆ ਗਰੀਬ, ਅਸੀਂ ਕਿੱਥੋਂ ਖਾਈਏ ਜੀ? ਹੁਣ ਸਾਨੂੰ ਇਹ ਦੱਸਣ। ਇਹ ਅਵਤਾਰ ਸਿੰਘ ਢਿੱਲੋਂ ਬੀਡੀਓ ਤਲਵੰਡੀ ਸਾਬੋ ਸਾਡੇ ਨਾਲ ਨਜਾਇਜ਼ ਧੱਕਾ ਕਰ ਰਿਹਾ। ਸਾਡੀ ਮੰਗ ਇਹ ਹੈ ਸਰ, ਸਾਡਾ ਅੱਜ ਅੱਜ ਮਸਟੋਲ ਕੱਢਿਆ ਜਾਵੇ, ਕੱਲ੍ਹ ਨੂੰ ਅਸੀਂ ਆਪਦਾ ਕੰਮ ਚਲਾਗੇ, ਸਾਡੇ ਪਿੰਡ ਦਾ ਕੰਮ ਚੱਲਣਾ ਚਾਹੀਦਾ। ਤੇ ਸਾਡਾ ਮੇਟ ਸਰ ਜਿਹੜਾ ਪਹਿਲਾਂ ਸੀ, ਕੋਈ ਗਲਤ ਹਾਜ਼ਰੀ ਨਹੀਂ ਪੈਂਦੀ, ਕੋਈ ਇਹਦੀ ਕਿਤੇ ਗਲਤੀ ਦਿਖਾ ਦੇ ਬੀਡੀਓ ਸਾਹਿਬ, ਪ੍ਰਸ਼ਾਸਨ। ਅਸੀਂ ਜੀ ਮੇਟ ਉਹੀ ਰੱਖਣਾ ਚਾਹੁੰਦੇ ਹਾਂ, ਸਾਡੀ ਪਿੰਡ ਦੀ ਸਹਿਮਤੀ ਨਾਲ ਮੇਟ ਚੁਣਿਆ ਜਾਊਗਾ। ਬੀਡੀਓ ਸਾਹਿਬ ਕਹਿੰਦੇ ਮੈਂ ਆਪ ਮੇਟ ਚੁਣੂੰਗਾ, ਨਹੀਂ ਪੀਓ ਸਾਹਿਬ ਕਹਿੰਦੇ ਮੈਂ ਆਪ ਮੇਟ ਰੱਖੂੰਗਾ। ਇਹ ਮੇਟ ਜੀ ਰੱਖਣ ਵਾਲਾ ਇਹਨਾਂ ਤਾਂ ਬਦਲੀ ਹੋ ਜੂਗੀ, ਕਦੋਂ ਵੀ ਕਰਵਾ ਸਕਦੇ ਆ। ਤੇ ਸਾਡੇ ਪਿੰਡ ਦਾ ਤਾਂ ਮਸਲਾ ਸਾਡੇ ਪਿੰਡ 'ਚ ਹੀ ਰਹਿ ਜਾਣਾ। ਅਸੀਂ ਮੈਂਬਰ ਸਰਪੰਚ ਵੀ ਆਪ ਚੁਣਾਂਗੇ ਪਿੰਡ ਦੇ ਤੇ ਅਸੀਂ ਮੇਟ ਵੀ ਆਪ ਚੁਣਾਂਗੇ। ਸਾਡਾ ਗਰੀਬਾਂ ਦਾ ਹੱਕ ਆ, ਸਾਡੇ ਨਾਲ ਨਜਾਇਜ਼ ਧੱਕਾ ਹੋ ਰਿਹਾ ਜੀ, ਅਸੀਂ ਇਹ ਧੱਕਾ ਬਰਦਾਸ਼ਤ ਨਹੀਂ ਕਰਦੇ। ਜੇ ਸਾਡਾ ਮਸਲਾ ਨਹੀਂ ਹੱਲ ਕਰਦੇ, ਅਸੀਂ ਬੀਡੀਓ ਸਾਹਿਬ ਦੇ, ਪ੍ਰਸ਼ਾਸਨ ਦੇ ਸਾਹਿਬ, ਜਿੱਥੋਂ ਤੱਕ ਸਾਡਾ ਪਹੁੰਚ ਪਈ, ਅਸੀਂ ਉੱਥੋਂ ਤੱਕ ਆਪਦਾ ਧਰਨਾ ਜਾਰੀ ਰੱਖਾਂਗੇ।
ਪਰਮਜੀਤ ਕੌਰ ਜੀ।
ਕੋਈ ਆਹ ਤੁਸੀਂ ਧਰਨਾ ਲਾਇਆ, ਬੀਡੀਓ ਨੂੰ ਘੇਰਿਆ, ਕੀ ਮਾਮਲਾ ਹੈ?
ਮਾਮਲਾ ਇਹ ਹੈ ਜੀ, ਸਾਡੀ ਨਰੇਗਾ ਮੇਟ ਆ, ਇਹ ਬਦਲਣਾ ਚਾਹੁੰਦੇ ਆ ਜੀ। ਅਸੀਂ ਇਹਨੂੰ ਬਦਲਣਾ ਨਹੀਂ ਚਾਹੁੰਦੇ। 20 ਬੰਦਿਆਂ ਦਾ ਮਸਟੋਲ ਬੀਡੀਓ ਸਾਹਿਬ ਨੇ ਉਹਨਾਂ ਨੂੰ ਕੱਢ ਕੇ ਦੇਤਾ ਜੀ। ਅਸੀਂ ਸਾਡਾ ਮਸਟੋਲ ਨਹੀਂ ਕੱਢਿਆ, ਸਾਡੇ ਮੇਟ ਸਾਹਿਬ ਬਦਲਣਾ ਚਾਹੁੰਦੇ ਜੀ। ਇਹਨੂੰ ਸਹਿਮਤੀ ਨਾਲ ਅਸੀਂ ਰੱਖਣਾ ਚਾਹੁੰਦੇ ਆ, ਇਹੀ ਮੇਟ ਰਹੇ ਸਾਡਾ।
ਕਿਹੜੇ ਪਿੰਡ ਦਾ ਮੇਟ ਹੈ?
ਮੇਟ ਸੰਗਤ ਖੁਰਦ ਦਾ ਜੀ, ਕਿਰਨਦੀਪ ਕੌਰ।
ਅੱਛਾ।
ਹਾਂਜੀ।
ਤੇ ਉਹਨੂੰ ਕੱਢਣਾ ਚਾਹੁੰਦੇ ਇਹ?
ਹਾਂਜੀ, ਉਹਨੂੰ ਕੱਢਣਾ ਚਾਹੁੰਦੇ।
ਮੰਗ ਕੀ ਆ ਹੁਣ ਤੁਹਾਡੀ?
ਮੰਗ ਸਾਡੀ ਇਹੀ ਹੈ ਜੀ, ਜੇ ਉਹਨੂੰ ਰੱਖਣਗੇ ਤਾਂ ਫਿਰ ਤਾਂ ਸਹੀ ਹੈ, ਨਹੀਂ ਅਸੀਂ ਜਿੰਨਾ ਟਾਈਮ ਸਾਨੂੰ ਬੈਠਣਾ ਪਿਆ ਅਸੀਂ ਬੈਠਾਂਗੇ, ਮੇਟ ਅਸੀਂ ਇਹੀ ਰੱਖਾਂਗੇ, ਆਪਦੇ ਹੱਕ ਲੈ ਕੇ ਮੁੜਾਂਗੇ।
ਹਾਂ, ਇਹ ਕਰਿਆ ਕਿਹਨੇ, ਕਿਹਦੇ ਖਿਲਾਫ ਲਾਇਆ ਧਰਨਾ?
ਇਹ ਧਰਨਾ ਬੀਡੀਓ ਸਾਹਿਬ ਦੇ ਖਿਲਾਫ ਲਾਇਆ ਜੀ, ਐਮਐਲਏ ਬਲਜਿੰਦਰ ਕੌਰ ਜੀ।
ਤੇ ਹੁਣ ਮੰਗ ਤੁਹਾਡੀ?
ਮੰਗ ਇਹ ਹੈ ਜੀ, ਸਾਡਾ ਮੇਟ ਇਹੀ ਰੱਖਿਆ ਜਾਵੇ ਵੀ ਤੇ ਸਹਿਮਤੀ ਦੇ ਨਾਲ ਅਸੀਂ ਬਣਾਇਆ, ਸਾਡਾ ਮੇਟ ਇਹੀ ਰੱਖਿਆ ਜਾਵੇ। ਅਸੀਂ ਇਸ ਵੀ ਮਸਟੋਲ ਸਾਡਾ ਕੱਢ ਕੇ ਦਿੱਤਾ ਜਾਵੇ, ਅਸੀਂ ਇਹਦੇ ਕੋਲ ਕੰਮ ਕਰਗੇ ਆਪਦੇ ਚ ਲੱਗ ਜੀ। ਇਹੀ ਮੰਗ ਹੈ ਜੀ ਸਾਡੀ।
ਹਾਂ ਬਈ ਤੁਹਾਡਾ?
ਜਗਜੀਤ ਸਿੰਘ।
ਇਹ ਕੀ ਮਾਮਲਾ, ਇਹ ਧਰਨਾ ਲਾਇਆ ਤੁਹਾਡਾ ਦਫ਼ਤਰ ਘੇਰੀ ਬੈਠੇ?
ਨਹੀਂ, ਮਾਮਲਾ ਮੈਨੂੰ ਵੀ ਨਹੀਂ ਪਤਾ ਜੀ, ਹਜੇ ਤਾਈਂ ਕੋਈ ਇਹਨਾਂ ਨੇ ਸਾਨੂੰ ਦਿੱਤਾ ਨਹੀਂ, ਮੰਨ ਲਓ ਕੋਈ ਵੀ ਮੰਗ ਪੱਤਰ ਵਗੈਰਾ ਆਪਦਾ।
ਅੱਛਾ ਜੀ।
ਤੁਸੀਂ ਪੁੱਛ ਕੇ ਆਏ ਹੋਵੋਗੇ, ਕੀ ਮਾਮਲਾ ਦੱਸ
ਹਾਂ, ਇਹਨਾਂ ਨੇ ਕਹਿੰਦੇ ਵੀ ਮਤਲਬ ਸਾਡੀਆਂ ਦਿਹਾੜੀਆਂ ਮੇਟ ਜਿਹੜਾ ਉਹ ਬਦਲ ਤੇ, ਇੱਕ ਤਾਂ ਇਹ ਗੱਲਾਂ ਦਾ ਇਲਜ਼ਾਮ ਲਾਇਆ।
ਅੱਛਾ ਜੀ।
ਇੱਕ ਕਹਿੰਦੇ ਵੀ ਸਾਡਾ ਜਿਹੜਾ ਏਪੂਆਰ ਹੈ ਉਹ ਪੈਸੇ ਖਾਈ ਜਾਂਦੇ ਸਾਡੇ ਗਲਤ ਦਿਹਾੜੀਆਂ ਲੈ ਕੇ, ਤੇ ਸਾਡੇ ਜਿਹੜੇ ਬੰਦੇ ਕੱਢਤੇ।
ਅੱਛਾ ਜੀ, ਤੇ ਫਿਰ ਇਹਦਾ ਹੱਲ ਹੁੰਦਾ ਜੀ, ਜੇ ਮੰਨ ਲਓ ਕੋਈ ਵੀ ਆ ਕਿਸੇ ਪੋਸਟ ਤੇ ਜੇ ਕੋਈ ਪੈਸੇ ਖਾਂਦਾ, ਮੰਨ ਲਓ ਉਹਦੀ ਸ਼ਿਕਾਇਤ ਕੀਤੀ ਜਾ ਸਕਦੀ ਹੈ ਜੀ ਲਿਖਤੀ।
ਹਾਂਜੀ।
ਉਦੋਂ ਉੱਚ ਅਧਿਕਾਰੀਆਂ ਨੂੰ, ਕੋਈ ਵੀ ਅਧਿਕਾਰੀ ਆ।
ਤੁਹਾਡੇ ਕੋਲੇ ਕੋਈ ਆਈ ਨਹੀਂ ਹਜੇ ਸ਼ਿਕਾਇਤ?
ਨਹੀਂ ਆਈ। ਜੇ ਮੇਰੀ ਕਰਨੀ ਹੈ ਤਾਂ ਇਹਨਾਂ ਨੂੰ ਉੱਚ ਅਧਿਕਾਰੀਆਂ ਨੂੰ ਕਰ ਲੈਣ, ਕਿਸੇ ਕੋਲ, ਮੇਰੇ ਕੋਲ ਤਾਂ ਹਜੇ ਆਈ ਨਹੀਂ।
ਤੁਹਾਡੇ ਕੋਲ ਲਿਖਤੀ
ਠੀਕ।
ਚਲੋ ਕੋਈ ਗੱਲ ਨਹੀਂ, ਉਹ ਸ਼ਿਕਾਇਤ ਕਹਿੰਦੇ ਪੈਸਿਆਂ ਦੀ, ਕੋਈ ਪੈਸੇ ਖਾਧਿਆਂ ਦੀ ਦਿੱਤੀ ਹੈ ਤੁਸੀਂ ਸ਼ਿਕਾਇਤ?
ਨਹੀਂ, ਪੈਸੇ ਕਰਦੇ ਨਹੀਂ ਸਰ।
ਤੇ ਫਿਰ ਉਹ ਕਹਿ ਰਹੇ ਆ ਨਾ, ਤੁਸੀਂ ਮੰਨ ਲਓ ਸਮਝੋ ਜੇ
ਬਲੇਮ ਉਹ ਲਾਓ ਨਾ ਜੀ, ਜਿਹੜੀ ਚੀਜ਼ ਤੁਸੀਂ ਕਹਿ ਰਹੇ ਹੋ, ਤੁਸੀਂ ਕਹਿ ਰਹੇ ਹੋ ਵੀ ਉਹ ਕਹਿ ਰਹੇ ਪੈਸੇ ਖਾ ਗਏ ਤੁਸੀਂ।
ਅਸੀਂ ਸਰ ਇਹ ਸਾਡਾ ਇਹ
ਹਾਂਜੀ।
ਚਲੋ ਕੋਈ ਗੱਲ ਨਹੀਂ, ਮੰਨ ਲਓ ਜੇ ਹੈ ਤਾਂ ਕੋਈ ਵੀ ਤੁਹਾਡੇ ਮਨ 'ਚ ਹੈ, ਹਰੇਕ ਦਾ ਅਧਿਕਾਰ ਆ।
ਹਾਂਜੀ, ਸਾਡਾ ਇਹ ਬਲਾਮ ਵੀ
ਠੀਕ ਹੈ।
ਤੁਸੀਂ ਆਪਦੇ ਲਿਖਤੀ ਦੇ ਦਿਓ, ਉੱਚ ਅਧਿਕਾਰੀਆਂ ਨੂੰ ਦੇ ਦਿਓ, ਜਿਹੜੀ ਕਾਰਵਾਈ ਹੋਈ, ਜਿਹੜਾ ਬੰਦੇ ਨੇ ਕੋਈ ਗਲਤੀ ਕਰੀ ਉਹ ਆਪਦੀ ਭੁਗਤ ਲੂਗਾ।
ਸਾਡਾ 3 ਸਾਲ 300।
ਠੀਕ ਹੈ, ਓਕੇ।
ਠੀਕ ਹੈ, ਠੀਕ।